ਹੇਰਾ ਫੇਰੀ ਨਹੀਂ, ਪੰਜਾਬ ਸਰਕਾਰ ਮੁਰਦਾਬਾਦ।
मोहन जी, मैं कर रहा था। मैडम, वो जो लेडी।
ਪਟਿਆਲਾ ਸ਼ਹਿਰ ਵਿੱਚ ਉਸ ਵੇਲੇ ਮਾਹੌਲ ਬੜਾ ਨਾਜ਼ੁਕ ਹੋ ਗਿਆ ਜਦੋਂ ਸ਼ਹੀਦ ਕ੍ਰਿਤੀ ਕਪੂਰ ਅਧਿਆਪਕ ਯੂਨੀਅਨ ਦੇ ਕਈ ਵਰਕਰ ਪੈਟਰੋਲ ਦੀ ਭਰੀ ਬੋਤਲ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ। ਮਾਤਾ ਕੌਸ਼ੱਲਿਆ ਹਸਪਤਾਲ ਸਾਹਮਣੇ ਬਣੀ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਇਹ ਅਧਿਆਪਕ ਆਪਣੇ ETT ਪੋਸਟਾਂ ਤੇ ਰੈਗੂਲਰ ਹੋਣ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਸਨ। ਅਧਿਆਪਕ ਯੂਨੀਅਨ ਮੈਂਬਰਾਂ ਨੇ ਸਾਬਕਾ ਅਕਾਲੀ ਭਾਜਪਾ ਸਰਕਾਰ ਤੇ ਆਰਥਿਕ ਅਤੇ ਮਾਨਸਿਕ ਸ਼ੋਸ਼ਣ ਕਰਨ ਦੇ ਦੋਸ਼ ਵੀ ਲਗਾਏ। ਯੂਨੀਅਨ ਆਗੂਆਂ ਨੇ ਕਿਹਾ ਕਿ ਕੈਪਟਨ ਸਰਕਾਰ ਬਣਨ ਸਮੇਂ ਸਾਨੂੰ ਉਮੀਦ ਹੋਈ ਸੀ ਕਿ ਸਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਪਰ ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ। ਅਧਿਆਪਕ ਆਗੂਆਂ ਨੇ ਕਿਹਾ ਕਿ ਉਹਨਾਂ ਨੂੰ ਇਹ ਕਦਮ ਮਜਬੂਰ ਹੋ ਕੇ ਉਠਾਉਣਾ ਪਿਆ ਅਤੇ ਜੇਕਰ ਸਰਕਾਰ ਨੇ ਮੰਗਾਂ ਬਾਰੇ ਭਰੋਸਾ ਨਾ ਦਿਵਾਇਆ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ, ਜਿਸ ਦਾ ਭੁਗਤਾਨ ਸਰਕਾਰ ਨੂੰ ਕਰਨਾ ਪਵੇਗਾ।
ਇਹ ਜਿਹੜੀ ਯੂਨੀਅਨ ਹੈ, ਸ਼ਹੀਦ ਕਿਰਨਜੀਤ ਕੌਰ EGS AISTR ਅਧਿਆਪਕ ਯੂਨੀਅਨ ਹੈ, ਜਿਹੜੀ 2003 ਤੋਂ ਰੁਲ ਰਹੀ ਹੈ। ਕੈਪਟਨ ਸਰਕਾਰ ਨੇ ਵੀ ਬਹੁਤ ਰੋਲਿਆ, badal ਸਰਕਾਰ ਨੇ ਵੀ ਬਹੁਤ ਰੋਲਿਆ। ਧਿਆਨ ਚ ਲਿਆ ਦਿਆਂ, ਇਸ ਯੂਨੀਅਨ ਦੀਆਂ ਤਿੰਨ ਕੁਰਬਾਨੀਆਂ ਹੋਈਆਂ। ਸ਼ਹੀਦ ਕਿਰਨਜੀਤ ਕੌਰ ਕਪੂਰਥਲੇ ਆਪਣੇ ਆਪ ਨੂੰ ਅੱਗ ਲਾ ਕੇ ਉਹਨੇ ਸ਼ਹਾਦਤ ਦਿੱਤੀ ਟੈਂਕੀ ਤੇ। ਉਸ ਤੋਂ ਬਾਅਦ ਸਾਡਾ ਜਿਹੜਾ ਭਰਾ ਜ਼ਿਲ੍ਹਾ ਸਿੰਘ, ਉਹ ਸ਼ਹੀਦ ਹੋਇਆ, ਮਰਨ ਵਰਤ ਤੇ ਬੈਠਾ ਸੀਗਾ ਬਠਿੰਡੇ, ਗੁਰਦਿਆਂ 'ਚ ਇਨਫੈਕਸ਼ਨ ਹੋਈ, ਉਹ ਸ਼ਹਾਦਤ ਦੇ ਗਿਆ। ਉਸ ਤੋਂ ਬਾਅਦ ਸਾਡੀ ਬੱਚੀ 14 ਮਹੀਨਿਆਂ ਦੀ ਰੂਥ, ਸਾਡੀ ਇੱਕ ਭੈਣ ਦੀ ਬੇਟੀ, ਉਹ ਧਰਨੇ ਵਿੱਚ ਲੈ ਕੇ ਆਈ ਸੀ ਨਾਲ, ਉਹ ਬਠਿੰਡਾ ਜਿਹੜਾ ਪ੍ਰਸ਼ਾਸਨ ਦੇ ਕਹਿਰ ਦੀ ਸ਼ਿਕਾਰ ਹੁੰਦੀ ਹੋਈ, badal ਸਰਕਾਰ ਦੇ ਕਹਿਰ ਦੀ ਸ਼ਿਕਾਰ ਹੁੰਦੀ ਹੋਈ, ਉਹ ਬੱਚੀ ਸ਼ਹੀਦ ਹੋਈ। ਉਸ ਤੋਂ ਬਾਅਦ ਪਿਛਲੇ ਦਸੰਬਰ ਦੇ ਵਿੱਚ ਜਦੋਂ ਅਸੀਂ ਧਰਨਾ ਲਾਇਆ ਤਾਂ ਅਰਥੀ ਫੂਕ ਮੁਜ਼ਾਹਰੇ ਦੇ ਵਿੱਚ ਸਾਡਾ ਸਮਰਜੀਤ ਸਿੰਘ ਵੀਰ ਮਾਨਸਾ ਤੋਂ ਅਰਥੀ ਫੂਕ ਮੁਜ਼ਾਹਰੇ ਦੇ ਵਿੱਚ ਪੈਟਰੋਲ ਪਾ ਕੇ ਆਪਣੇ ਆਪ ਤੇ ਅੱਗ ਉਹਨੇ ਲਾ ਲਈ ਸੀ। ਮੌਤ ਦੇ ਮੂੰਹ ਦੇ ਵਿੱਚੋਂ ਉਹਨੂੰ ਜਿਹੜਾ ਬਹੁਤ ਮੁਸ਼ਕਲ ਨਾਲ ਕੱਢਿਆ ਗਿਆ ਤੇ ਅੱਜ ਉਹੀ ਵੀਰ ਮੈਂ ਧਿਆਨ 'ਚ ਲਿਆ ਦਿਆਂ ਵੀ ਇਸ ਟੈਂਕੀ ਦੇ ਉੱਤੇ ਚੜਿਆ ਹੋਇਆ ਹੈ। ਡੋਰ ਟੂ ਡੋਰ ਅਸੀਂ ਇਹਨਾਂ ਦੇ ਨਾਲ ਚੱਲੇ ਆ। ਪ੍ਰੋਪਰ ਤੌਰ ਤੇ ਅਸੀਂ Congress ਸਰਕਾਰ ਨੂੰ ਸਮਰਥਨ ਦਿੱਤਾ, ਪਰ ਅੱਜ Congress ਸਰਕਾਰ ਜਿਹੜੀ ਪੱਲਾ ਝਾੜ ਰਹੀ ਹੈ, ਸਾਨੂੰ ਮੁੱਖ ਮੰਤਰੀ ਪੰਜਾਬ ਤੱਕ ਕੀ, ਸਾਨੂੰ ਜਿਹੜੇ MLA ਦੇ ਨਾਲ ਅਸੀਂ ਡੋਰ ਟੂ ਡੋਰ ਵਰਕ ਕੀਤਾ, ਜਿਹੜੇ ਮੰਤਰੀ ਨਾਲ ਅਸੀਂ ਵਰਕ ਕੀਤਾ, ਉਹ ਵੀ ਅੱਜ ਸਾਨੂੰ ਅੰਗੂਠਾ ਵਿਖਾ ਰਹੇ ਹੈ। ਜਦੋਂ ਤੱਕ ਕੈਪਟਨ ਸਰਕਾਰ ਨੇ ਸਾਡੇ ਨਾਲ ਧੋਖੇ ਨਾਲ ਵੋਟਾਂ ਲਈਆਂ, ਧੋਖਾ ਕਰਕੇ ਵੋਟਾਂ ਲਈਆਂ, ਇਹਨੇ ਆਉਂਦਿਆਂ ਹੀ ਧੋਖਾਧੜੀ ਕੀਤੀ ਹੈ ਸਾਡੇ ਨਾਲ, ਸਾਡੇ ਤੋਂ ਵੋਟਾਂ ਪਵਾ ਕੇ ਸਾਨੂੰ ਮੂੰਹ ਨਹੀਂ ਵਿਖਾਇਆ। ਜਦੋਂ ਤੱਕ ਸਾਨੂੰ ਹੱਕ ਨਹੀਂ ਦਿੰਦੇ, ਉਦੋਂ ਤੱਕ ਅਸੀਂ ਇੱਥੇ ਪਟਿਆਲੇ ਦੇ ਵਿੱਚ ਡਟੇ ਆਂ ਤੇ ਡਟੇ ਰਹਾਂਗੇ। ਲੋੜ ਪੈਣ ਤੇ ਅਸੀਂ ਕਿਸੇ ਵੀ ਕੁਰਬਾਨੀ ਤੋਂ ਪਿੱਛੇ ਨਹੀਂ ਹਟਾਂਗੇ।
ਪਟਿਆਲਾ ਤੋਂ ਅਮਰਜੀਤ ਸਿੰਘ ਦੇ ਨਾਲ ਰਾਣਾ ਰਖੜਾ ਦੀ ਰਿਪੋਰਟ।